ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ। ਪੂਰੈ ਸਤਿਗੁਰ ਦਿਆ ਦਿਖਾਏ। ਇਹੋ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ। ਪੂਰੈ ਸਤਿਗੁਰ ਦਿਆ ਦਿਖਾਏ। ਆਪਣੇ ਸਤਿਗੁਰ ਕੋ ਸਦ ਬਲ ਜਾਏ। ਗੁਰ ਕਿਰਪਾ ਤੇ ਹਰ ਮਨ ਵਸਾਏ। ਸੇ ਧਨਵੰਤ ਹਰ ਨਾਮ ਲਿਵ ਲਾਏ। ਗੁਰ ਪੂਰੈ ਹਰ ਤਨ ਪਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ। ਪੂਰੇ ਗੁਰ ਕੈ ਸਹਿਜ ਸੁਭਾਏ। ਪੂਰੇ ਗੁਰ ਕੇ ਸਾਚੇ ਬਾਣੀ। ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ। ਦੁਬਿਧਾ ਮਾਰ ਹਰ ਮਨ ਵਸਾਏ। ਨਾਮ ਅਮੋਲਕ ਨਾ ਪਾਇਆ ਜਾਏ। ਗੁਰ ਪ੍ਰਸਾਦ ਵਸੈ ਮਨ ਆਏ। ਸਭ ਮੈ ਵਸੈ ਪ੍ਰਭ ਏਕੋ ਸੋਏ।
ਗੁਰਮਤਿ ਘਟ ਪ੍ਰਗਟ ਹੋਏ। ਸਹਿਜ ਜਿਨ ਪ੍ਰਭ ਜਾਨ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਸਹਿਜ ਜਿਨ ਪ੍ਰਭ ਜਾਨ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਧਨਾਸਰੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਤਰੇਹਠ ਅਤੇ ਚੌਂਹਠ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਸਾਰਿਆਂ ਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਜੇ ਦੇਖਿਆ ਜਾਏ ਤੇ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਨਾ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਨਾਮ ਦੀ ਮਹਿਮਾ ਜਿਹੜੀ ਹੈ ਉਹ ਦਰਸਾਈ ਹੈ। ਇੱਕ ਗੱਲ ਸਮਝਾਉਣ ਦਾ ਯਤਨ ਕੀਤਾ ਕਿ ਸੰਸਾਰ ਤੇ ਅਗਰ ਸਭ ਤੋਂ ਉੱਪਰ ਕੋਈ ਚੀਜ਼ ਹੈ ਤੇ ਉਹ ਪ੍ਰਭੂ ਪਰਮਾਤਮਾ ਦਾ ਨਾਮ। ਆਪਾਂ ਜਪਜੀ ਸਾਹਿਬ ਦੀ ਪਾਵਨ ਬਾਣੀ 'ਚ ਵੀ ਬਚਨ ਪੜ੍ਹਦੇ ਹਾਂ ਨਾ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਉਹ ਪਰਮਾਤਮਾ ਵੱਡਾ ਹੈ, ਉਹਦਾ ਟਿਕਾਣਾ ਵੀ ਵੱਡਾ ਹੈ, ਪਰ ਉਸ ਤੋਂ ਵੀ ਉੱਪਰ ਅਗਰ ਕੋਈ ਚੀਜ਼ ਹੈ ਤੇ ਉਸ ਪ੍ਰਭੂ ਪਰਮਾਤਮਾ ਦਾ ਨਾਮ। ਲਓ ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਅੱਜ ਕੀ ਕਿਰਪਾ ਕਰਦੇ ਨੇ, ਕਹਿਣ ਲੱਗੇ ਸੇ ਧਨਵੰਤ ਹਰ ਨਾਮ ਲਿਵ ਲਾਏ। ਇਹ ਭਾਈ ਉਹ ਮਨੁੱਖ ਅਸਲ ਸ਼ਾਹ ਬਣ ਗਏ, ਉਹ ਅਸਲ ਧਨਵਾਨ ਬਣ ਗਏ ਜਿਨ੍ਹਾਂ ਨੇ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ ਲਈ। ਸੇ ਧਨਵੰਤ ਹਰ ਨਾਮ ਲਿਵ ਲਾਏ। ਹੇ ਭਾਈ ਅਸਲ ਸ਼ਾਹ ਬਣ ਗਏ ਉਹ ਲੋਕ, ਅਸਲ ਧਨਵਾਨ ਬਣ ਗਏ ਜਿਨ੍ਹਾਂ ਨੇ ਉਸ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਆਪਣੀ ਸੁਰਤ ਜੋੜ ਲਈ।
ਗੁਰ ਪੂਰੈ ਹਰ ਧਨ ਪਰਗਾਸਿਆ, ਹਰ ਕਿਰਪਾ ਤੇ ਬਸੈ ਮਨ ਆਏ। ਹੇ ਭਾਈ, ਜਿਨ੍ਹਾਂ ਮਨੁੱਖਾਂ ਤੇ ਗੁਰੂ ਨੇ ਕਿਰਪਾ ਕਰਕੇ ਨਾ ਉਹਨਾਂ ਦੇ ਅੰਦਰ ਪ੍ਰਭੂ ਪਰਮਾਤਮਾ ਦਾ ਨਾਮ ਧਨ ਪ੍ਰਗਟ ਕਰ ਦਿੱਤਾ, ਬੇਸ਼ੱਕ ਪ੍ਰਗਟ ਹੋ ਗਿਆ, ਪਰ ਮਹਾਰਾਜ ਕਹਿੰਦੇ ਇਹ ਉਸ ਮਾਲਕ ਦੀ ਕਿਰਪਾ ਸਦਕਾ ਹੀ ਮਨੁੱਖ ਦੇ ਅੰਦਰ ਇਹ ਪਰਮਾਤਮਾ ਦਾ ਨਾਮ ਵਸਦਾ। ਗੁਰ ਪੂਰੈ ਹਰ ਧਨ ਪਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਜਿਨ੍ਹਾਂ ਮਨੁੱਖਾਂ ਤੇ ਕਿਰਪਾ ਕਰਕੇ, ਤਰਸ ਕਰਕੇ ਗੁਰੂ ਨੇ ਜਿਨ੍ਹਾਂ ਦੇ ਅੰਦਰ ਨਾਮ ਧਨ ਪ੍ਰਗਟ ਕੀਤਾ, ਫਿਰ ਉਸ ਪਰਮਾਤਮਾ ਨੇ ਕਿਰਪਾ ਕਰਕੇ ਉਹਨਾਂ ਦੇ ਮਨ ਵਿੱਚ ਇਹ ਪਰਮਾਤਮਾ ਦਾ ਨਾਮ ਵਸਾ ਦਿੱਤਾ। ਇਹ ਅੱਜ ਦੇ ਸ਼ਬਦ ਦਾ ਧੁਰਾ ਹੈ ਸਾਧ ਸੰਗਤ, ਜਿਹਨੂੰ ਆਪਾਂ ਸੈਂਟਰਲ ਆਈਡੀਆ ਕਹਿ ਲੈਂਦੇ ਹਾਂ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਕੇਂਦਰੀ ਭਾਵ ਹੈ, ਕਿਉਂਕਿ ਸਾਰੇ ਸ਼ਬਦ ਦੀ ਵਿਚਾਰ ਇਹਨਾਂ ਦੋ ਪੰਕਤੀਆਂ ਦੇ ਆਲੇ ਦੁਆਲੇ ਘੁੰਮਣੀ, ਜਾਂ ਇੰਜ ਕਹਿ ਲਈਏ ਪੂਰੇ ਸ਼ਬਦ ਦੇ ਅੰਦਰ ਇਹਨਾਂ ਪਾਵਨ ਬਚਨਾਂ ਦਾ ਹੁਣ ਵਿਸਤਾਰ ਕੀਤਾ। ਰਹਾਉ। ਧਨਾਸਰੀ ਮਹੱਲਾ ਤੀਜਾ, ਘਰ ਦੂਜਾ ਚੌਪਦੇ। ਇਹ ਪਾਵਨ ਸ਼ਬਦ ਰਾਗ ਧਨਾਸਰੀ ਦੇ ਅੰਦਰ ਤੀਜੇ ਪਾਤਸ਼ਾਹ ਦਾ ਦੂਜੇ ਘਰ ਵਿੱਚ ਗਾਣ ਦੀ ਹਦਾਇਤ ਦਿੱਤੀ ਹੈ ਤੇ ਚਾਰ ਪਦਿਆਂ ਵਾਲਾ ਇਹ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਇੱਕ ਹੈ ਜੋ ਇੱਕ ਰਸ ਵਿਆਪਕ ਹੈ, ਉਹੀ ਸੰਸਾਰ ਨੂੰ ਪੈਦਾ ਕਰਨ ਵਾਲਾ, ਪਾਲਣ ਵਾਲਾ, ਸਮੇਟਣ ਵਾਲਾ, ਲੇਕਿਨ ਉਹਦੀ ਪ੍ਰਾਪਤੀ ਗੁਰੂ ਦੀ ਕਿਰਪਾ ਸਦਕਾ ਹੁੰਦੀ ਹੈ। ਇਹੋ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ। ਉਹ ਦੁਨੀਆ ਦੇ ਲੋਕੋ, ਇਹ ਦੁਨਿਆਵੀ ਧਨ ਜਿਹੜਾ ਨਾ, ਜਿੱਥੇ ਇਕੱਠਾ ਕਰਨਾ ਬੜਾ ਔਖਾ ਹੈ, ਉੱਥੇ ਇਸ ਨੂੰ ਸੰਭਾਲਣਾ ਵੀ ਔਖਾ ਹੈ। ਇਹ ਕਿਉਂਕਿ ਜਿਵੇਂ ਜਿਵੇਂ ਆਪਾਂ ਖਰਚਾਂਗੇ ਇਹ ਧਨ ਵਿੱਚ ਟੋਟਾ ਆਉਣਾ ਸ਼ੁਰੂ ਹੋ ਜਾਂਦਾ, ਇਹ ਦੁਨਿਆਵੀ ਧਨ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ। ਇੱਕ ਹੋਰ ਖਤਰਾ ਬਣਿਆ ਰਹਿੰਦਾ, ਕਿਤੇ ਇਹ ਧਨ ਮੇਰਾ ਚੋਰੀ ਨਾ ਹੋ ਜਾਏ, ਇਹ ਧਨ ਮੇਰਾ ਕਿਤੇ ਨੁਕਸਾਨ ਨਾ ਹੋ ਜਾਏ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇੱਕੋ ਇੱਕ ਧਨ ਹੈ, ਉਸ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਧਨ, ਸੱਚਮੁੱਚ ਨਾ ਮੁੱਕਣ ਵਾਲਾ ਧਨ। ਇਹ ਜਿਵੇਂ ਜਿਵੇਂ ਆਪਾਂ ਖਰਚਾਂਗੇ ਇਹਦੇ 'ਚ ਟੋਟਾ ਨਹੀਂ ਆਵੇਗਾ, ਬਲਕਿ ਵਾਧਾ ਹੀ ਹੋਵੇਗਾ। ਮਹਾਰਾਜ ਕਹਿੰਦੇ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਏ। ਜਿੰਨਾ ਆਪਾਂ ਪਰਮਾਤਮਾ ਦਾ ਨਾਮ ਜਪਾਂਗੇ, ਜਿੰਨਾ ਇਹਦਾ ਜ਼ਿਕਰ ਕਰਾਂਗੇ, ਜਿੰਨਾ ਇਹਦਾ ਅਭਿਆਸ ਕਰਾਂਗੇ, ਉਨਾ ਉਨਾ ਇਹ ਵੱਧਦਾ ਜਾਏਗਾ। ਇਹੋ ਧਨ ਅਖੁੱਟ, ਇਹ ਅਖੁੱਟ ਹੈ, ਨਾ ਮੁੱਕਣ ਵਾਲਾ, ਇਹਦੇ 'ਚ ਟੋਟਾ ਨਹੀਂ ਆਂਦਾ, ਨਾ ਨਿਖੁੱਟੈ ਨਾ ਜਾਏ, ਨਾ ਇਹ ਖਰਚਿਆਂ ਮੁੱਕਦਾ ਤੇ ਨਾ ਹੀ ਇਹ ਧਨ ਦੇ ਗੁਆਚਣ ਦੀ ਕੋਈ ਚਿੰਤਾ ਹੁੰਦੀ ਹੈ। ਪੂਰਾ ਸਤਿਗੁਰ ਦੀਆ ਦਿਖਾਏ। ਪਰ ਇਸ ਨਾਮ ਦੀ ਮਹਿਮਾ ਮੈਨੂੰ ਕਿੱਥੋਂ ਪਤਾ ਲੱਗੀ? ਆਖਿਰ ਸਵਾਲ ਪੈਦਾ ਹੁੰਦਾ ਨਾ, ਇਹ ਨਾਮ ਦੀ ਕਦਰ ਮੈਨੂੰ ਕਿੱਥੋਂ ਆਈ? ਮਹਾਰਾਜ ਕਹਿੰਦੇ ਪੂਰਾ ਸਤਿਗੁਰ ਦੀਆ ਦਿਖਾਏ। ਪੂਰੇ ਗੁਰੂ ਨੇ ਕਿਰਪਾ ਕਰਕੇ, ਪੂਰੇ ਗੁਰੂ ਨੇ ਬਖਸ਼ਿਸ਼ ਕਰਕੇ ਮੈਨੂੰ ਇਹ ਨਾਮ ਦੀ ਕਦਰ ਜਿਹੜੀ ਨਾ ਉਹ ਪਾਣੀ ਸਿਖਾ ਦਿੱਤੀ। ਆਖਿਆ ਭਲਿਆ, ਸੰਸਾਰ ਤੇ ਅਗਰ ਸਭ ਤੋਂ ਉੱਪਰ ਕੋਈ ਚੀਜ਼ ਹੈ ਤੇ ਉਹ ਪਰਮਾਤਮਾ ਦਾ ਨਾਮ ਰੂਪੀ ਧਨ ਹੈ।
ਆਪਣੇ ਸਤਿਗੁਰ ਕੋ ਸਦ ਬਲ ਜਾਈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਸੇ ਕਰਕੇ ਮੈਂ ਆਪਣੇ ਸਤਿਗੁਰ ਤੋਂ ਸਦਾ ਬਲਿਹਾਰਨੇ ਜਾਨਾ, ਕਿਉਂਕਿ ਉਸੇ ਮੈਨੂੰ ਸੋਝੀ ਦਿੱਤੀ ਹੈ ਕਿ ਸਭ ਤੋਂ ਉੱਚਾ ਧਨ ਅਗਰ ਕੋਈ ਹੈ ਤੇ ਉਹ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਧਨ ਹੈ। ਗੁਰ ਕਿਰਪਾ ਤੇ ਹਰ ਮਨ ਵਸਾਈ, ਕਿਉਂਕਿ ਗੁਰੂ ਦੀ ਕਿਰਪਾ ਦੇ ਨਾਲ ਹੀ ਮੈਂ ਉਸ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਧਨ ਜਿਹੜਾ ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਵਸਾਉਂਦਾ ਹਾਂ। ਜਿੱਥੇ ਗੁਰੂ ਦੀ ਕਿਰਪਾ ਵਾਪਰਦੀ ਹੈ ਉੱਥੇ ਹੀ ਇਹ ਸਭ ਕੁਝ ਪ੍ਰਾਪਤ ਹੁੰਦਾ ਹੈ। ਸੇ ਧਨਵੰਤ ਹਰ ਨਾਮ ਲਿਵ ਲਾਏ। ਦੁਬਾਰਾ ਰਹਾਉ ਦਾ ਬਚਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਉਹ ਧਨਵਾਨ ਬਣ ਗਏ ਲੋਕ, ਉਹ ਅਸਲ ਸ਼ਾਹ ਬਣ ਗਏ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਆਪਣੀ ਸੁਰਤ ਜੋੜ ਲਈ। ਗੁਰ ਪੂਰੈ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਹੇ ਭਾਈ, ਪੂਰੇ ਗੁਰੂ ਦੀ ਕਿਰਪਾ ਸਦਕਾ ਹੀ ਮਨੁੱਖ ਦੇ ਅੰਦਰ ਇਹ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਧਨ ਪ੍ਰਗਟ ਹੁੰਦਾ ਹੈ ਤੇ ਉਸ ਮਾਲਕ ਦੀ ਕਿਰਪਾ ਨਾਲ ਇਹ ਪਰਮਾਤਮਾ ਦਾ ਨਾਮ ਮਨ ਵਿੱਚ ਵਸਦਾ ਹੈ। ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ। ਬੜੀ ਵੱਡੀ ਅੱਜ ਬਖਸ਼ਿਸ਼ ਕੀਤੀ ਜੇ ਗੁਰੂ ਅਮਰਦਾਸ ਮਹਾਰਾਜ ਨੇ। ਕਹਿੰਦੇ ਜਦੋਂ ਕੋਈ ਗੁਰੂ ਦੀ ਸ਼ਰਨ ਵਿੱਚ ਆਂਦਾ ਨਾ, ਉਹਦੇ ਤੇ ਸਭ ਤੋਂ ਪਹਿਲੀ ਰਹਿਮਤ ਕੀ ਹੁੰਦੀ ਹੈ, ਉਹਦੇ ਤੇ ਸਭ ਤੋਂ ਵੱਡੀ ਬਖਸ਼ਿਸ਼ ਕੀ ਹੁੰਦੀ? ਬੜਾ ਪਿਆਰਾ ਬਚਨ ਜੇ ਨੋਟ ਕਰਕੇ ਜਾਇਓ, ਅਵਗੁਣ ਕਾਟ ਗੁਣ ਹਿਰਦੈ ਸਮਾਏ। ਕੋਈ ਸੋਚੇ ਕਿ ਮੇਰੇ ਤੇ ਗੁਰੂ ਦੀ ਕਿਰਪਾ ਹੋਈ ਹੈ ਕਿ ਨਹੀਂ ਹੋਈ, ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਉਹਦੇ ਤੇ ਕਿਰਪਾ ਦੀ ਨਿਸ਼ਾਨੀ ਇਹ ਆ ਕਿ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਉਹਦੇ ਅੰਦਰੋਂ ਗੁਰੂ ਔਗੁਣਾਂ ਦਾ ਨਾਸ ਕਰਕੇ ਤੇ ਉਹਦੇ ਅੰਦਰ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦਾ ਗੁਣ ਭਰ ਦਿੰਦਾ। ਜਿਵੇਂ ਜਿਵੇਂ ਕੋਈ ਗੁਰੂ ਦੀ ਸ਼ਰਨ ਵਿੱਚ ਆਂਦਾ ਨਾ, ਉਹਦੇ ਔਗੁਣਾਂ ਦਾ ਨਾਸ ਹੁੰਦਾ ਜਾਂਦਾ। ਜੇ ਜੀਵਨ ਚੋਂ ਔਗਣ ਨਹੀਂ ਨਿਕਲੇ ਤੇ ਸਮਝ ਲੈਣਾ ਅਜੇ ਗੱਲ ਬਣੀ ਨਹੀਂ। ਇਹ ਗੁਰੂ ਕਿਰਪਾ ਕਰਦਾ, ਜਦੋਂ ਗੁਰੂ ਦੀ ਸ਼ਰਨ ਵਿੱਚ ਕੋਈ ਆਂਦਾ ਉਹਦੇ ਸਹਿਜੇ ਸਹਿਜੇ ਔਗਣ ਖਤਮ ਸ਼ੁਰੂ ਹੋ ਜਾਂਦੇ ਨੇ ਤੇ ਗੁਰੂ ਉਹਦੇ ਅੰਦਰ ਗੁਣ ਭਰਨੇ ਸ਼ੁਰੂ ਕਰ ਦਿੰਦਾ। ਪੂਰੇ ਗੁਰ ਕੇ ਸਹਿ ਸੁਭਾਇ, ਪੂਰੇ ਗੁਰੂ ਦੀ ਕਿਰਪਾ ਨਾਲ ਫਿਰ ਐਸਾ ਮਨੁੱਖ ਆਤਮਿਕ ਅਡੋਲਤਾ ਵਿੱਚ ਚਲਾ ਜਾਂਦਾ ਹੈ, ਸਹਿਜ ਵਿੱਚ ਚਲਾ ਜਾਂਦਾ ਹੈ। ਪੂਰੇ ਗੁਰ ਕੀ ਸਾਚੀ ਬਾਣੀ, ਕਿਉਂ? ਜੇ ਪੂਰਾ ਗੁਰੂ ਸੱਚਾ ਨਾ ਤੇ ਉਹਦੀ ਬਾਣੀ ਵੀ ਸੱਚੀ ਹੈ। ਸੁਖ ਮਨ ਅੰਤਰ ਸਹਿਜ ਸਮਾਨੀ, ਜਿਹੜੀ ਬਾਣੀ ਅੰਦਰ ਨੂੰ ਸੁੱਖ ਦਿੰਦੀ ਹੈ, ਜਿਹੜੀ ਬਾਣੀ ਅੰਦਰ ਚ ਸਹਿਜ ਲਿਆਂਦੀ ਹੈ, ਜਿਹੜੀ ਬਾਣੀ ਸਹਿਜੇ ਹੀ ਅੰਦਰ ਵਸ ਕੇ ਤੇ ਮਨੁੱਖ ਨੂੰ ਆਤਮਿਕ ਅਡੋਲਤਾ ਜਿਹੜੀ ਪੈਦਾ ਕਰਦੀ ਹੈ। ਏਕ ਅਚਰਜ ਜਨ ਦੇਖੋ ਭਾਈ। ਅਗਲਾ ਬਚਨ ਵੀ ਧਿਆਨ ਨਾਲ ਸੁਣਿਓ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇੱਕ ਹੈਰਾਨ ਕਰਨ ਵਾਲਾ ਕੌਤਕ ਤਾਂ ਵੇਖੋ। ਦੇਖੋ ਬਾਣੀ ਜਿਵੇਂ ਜਿਵੇਂ ਪੜਾਂਗੇ, ਜਿਵੇਂ ਜਿਵੇਂ ਵਿਚਾਰਾਂਗੇ ਨਾ, ਇੱਕ ਵੱਖਰਾ ਹੀ ਨਸ਼ਾ ਜਿਹਾ ਪੈਦਾ ਹੁੰਦਾ ਸਾਸ। ਇਸੇ ਕਰਕੇ ਜਨਮ ਸਾਖੀ ਦੇ ਬੋਲ ਆ ਨਾ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਅੰਦਰ ਨਹੀਂ ਹੈ ਬਚਨ, ਇਹ ਬਾਹਰੋਂ ਬਚਨ ਆਪਾਂ ਬੋਲਦੇ ਹਾਂ। ਏਕ ਅਚਰਜ ਜਨ ਦੇਖੋ ਭਾਈ, ਹੇ ਭਾਈ ਇੱਕ ਹੈਰਾਨ ਕਰਨ ਵਾਲਾ ਕੌਤਕਤਾ ਵੇਖੋ ਕੀ ਹੈ, ਦੁਬਿਧਾ ਮਾਰ ਹਰ ਮਨ ਵਸਾਈ। ਗੁਰੂ ਦੇ ਸ਼ਰਨ ਜਦੋਂ ਕੋਈ ਆਂਦਾ ਤੇ ਗੁਰੂ ਉਹਦੇ ਅੰਦਰੋਂ ਮੇਰ ਤੇਰ ਦਾ ਵਿਤਕਰਾ ਖਤਮ ਕਰਕੇ ਤੇ ਉਹਦੇ ਅੰਦਰ ਪਰਮਾਤਮਾ ਦਾ ਨਾਮ ਰੂਪੀ ਧਨ ਵਸਾ ਦਿੰਦਾ। ਇਹ ਮੇਰ ਤੇਰ ਦੇ ਤੇ ਸਾਰੇ ਪੁਆੜੇ ਨੇ ਸੰਸਾਰ ਤੇ, ਪਰ ਜਦੋਂ ਗੁਰੂ ਕਿਰਪਾ ਕਰਦਾ ਨਾ ਤੇ ਮੁੱਖ ਮਨੁੱਖ ਦੇ ਅੰਦਰੋਂ ਮੇਰ ਤੇਰ ਦਾ ਵਿਤਕਰਾ ਖਤਮ ਕਰਕੇ ਤੇ ਉਹਦੇ ਮਨ ਵਿੱਚ ਪਰਮਾਤਮਾ ਦਾ ਨਾਮ ਵਸਾ ਦਿੰਦਾ। ਉਹ ਨਾਮ ਕਿਹੜਾ? ਨਾਮ ਅਮੋਲਕ ਨਾ ਪਾਇਆ ਜਾਏ, ਜਿਹੜਾ ਨਾਮ ਦੁਨਿਆਵੀ ਵਸਤੂਆਂ ਦੇ ਵਟੇ ਨਹੀਂ ਮਿਲਦਾ, ਜਿਹਦੀ ਕੋਈ ਕੀਮਤ ਨਹੀਂ ਅਦਾ ਕੀਤੀ ਜਾ ਸਕਦੀ, ਫਿਰ ਉਹਦੀ ਪ੍ਰਾਪਤੀ ਕਿਵੇਂ ਹੁੰਦੀ ਆ? ਗੁਰ ਪ੍ਰਸਾਦ ਵਸੈ ਮਨ ਆਏ। ਗੁਰੂ ਦੀ ਕਿਰਪਾ ਸਦਕਾ ਹੀ ਇਹ ਪ੍ਰਭੂ ਪਰਮਾਤਮਾ ਦਾ ਨਾਮ ਧਨ ਜਿਹੜਾ ਮਨ ਵਿੱਚ ਵਸਦਾ ਜੇ। ਲਓ ਅੱਜ ਦੇ ਪਾਵਨ ਸ਼ਬਦ ਦੀ ਸੰਪੂਰਨਤਾ ਕਰਦਿਆਂ ਕਰਦਿਆਂ ਗੁਰੂ ਅਮਰਦਾਸ ਮਹਾਰਾਜ ਨੇ ਕਿੱਥੇ ਲਿਆ ਕੇ ਗੱਲ ਖੜੀ ਕੀਤੀ? ਕਹਿੰਦੇ ਸਭ ਮੇ ਵਸੈ ਪ੍ਰਭ ਏਕੋ ਸੋਈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸਾਰਿਆਂ ਦੇ ਹਿਰਦੇ ਵਿੱਚ, ਸਾਰਿਆਂ ਘਟਾਂ ਵਿੱਚ ਉਹ ਪਰਮਾਤਮਾ ਵਸਦਾ ਜੀ। ਇਹਦੇ ਵਿੱਚ ਕਿਸੇ ਨੂੰ ਕੋਈ ਸ਼ੱਕ ਨਹੀਂ ਹੈ। ਗੁਰੂ ਅਮਰਦਾਸ ਮਹਾਰਾਜ ਦਾ ਬਚਨ ਤੇ ਨਾਲ ਜੇ ਭਗਤ ਨਾਮਦੇਵ ਜੀ ਦਾ ਬਚਨ ਲੈ ਲਈਏ, ਸਭੈ ਘਟ ਰਾਮ ਬੋਲੇ ਅਰਾਮਾ ਬੋਲੇ ਆਰਾਮ ਬਿਨਾ ਕੋ ਬੋਲੇ ਰੇ। ਹਰ ਇੱਕ ਘਟ ਵਿੱਚ, ਹਰ ਇੱਕ ਸਰੀਰ ਵਿੱਚ ਉਹ ਪਰਮਾਤਮਾ ਵਸਦਾ ਹੈ, ਪਰ ਹਰ ਜਗ੍ਹਾ ਉਹ ਪ੍ਰਗਟ ਨਹੀਂ ਹੁੰਦਾ। ਸਾਸਨ ਮਹਾਰਾਜ ਕਹਿੰਦੇ ਗੁਰਮਤੀ ਘਟ ਪ੍ਰਗਟ ਹੋਏ। ਜਿਹੜਾ ਗੁਰੂ ਦੀ ਮੱਤ ਤੇ ਤੁਰਦਾ ਨਾ, ਸੱਚਮੁੱਚ ਉੱਥੇ ਹੀ ਉਹ ਪਰਮਾਤਮਾ ਦਾ ਨਾਮ ਪ੍ਰਗਟ ਹੁੰਦਾ। ਜਿਵੇਂ ਸਾਰੀ ਧਰਤੀ ਦੇ ਅੰਦਰ ਪਾਣੀ ਹੈ, ਪਰ ਹਰ ਜਗ੍ਹਾ ਪਾਣੀ ਪ੍ਰਗਟ ਥੋੜ੍ਹੀ ਹੁੰਦਾ। ਜਿੱਥੇ ਕੋਈ ਹੀਲਾ ਵਸੀਲਾ ਵਰਤਦਾ, ਕੋਈ ਨਲਕਾ ਲਾਉਂਦਾ, ਕੋਈ ਨਾ ਕੋਈ ਸਾਧਨ ਵਰਤਦਾ ਤੇ ਫੇਰ ਹੀ ਪਾਣੀ ਆਉਂਦਾ ਨਾ। ਠੀਕ ਇਸੇ ਤਰ੍ਹਾਂ ਹਰ ਇੱਕ ਘਟ ਵਿੱਚ ਪਰਮਾਤਮਾ ਦਾ ਨਾਮ ਹੈ, ਪਰ ਪ੍ਰਗਟ ਤਾਂ ਹੁੰਦਾ ਜੇ ਗੁਰੂ ਦੀ ਮੱਤ ਤੇ ਆਪਾਂ ਤੁਰਾਂਗੇ, ਗੁਰੂ ਦੀ ਮੱਤ ਲੈ ਕੇ ਆਪਾਂ ਗੁਰੂ ਦੇ ਦੱਸੇ ਹੋਏ ਰਾਹ ਉੱਤੇ ਤੁਰਾਂਗੇ। ਮਹਾਰਾਜ ਕਹਿੰਦੇ ਸਹਿਜੇ ਜਿਨ ਪ੍ਰਭ ਜਾਨ ਪਛਾਣਿਆ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਉਸ ਪ੍ਰਭੂ ਪਰਮਾਤਮਾ ਨਾਲ ਆਪਣੀ ਜਾਨ ਪਛਾਣ ਬਣਾ ਲਈ। ਇੱਕ ਇੱਕ ਪੰਕਤੀ 'ਚ ਰਸ ਭਰਿਆ ਪਿਆ ਸਾਸਨ। ਲੰਬੇਰਾ ਹੁਕਮਨਾਮਾ ਸੀ, ਪਰ ਕੋਸ਼ਿਸ਼ ਕਰੀਦੀ ਦਸ ਮਿੰਟ ਵਿੱਚ, ਗਿਆਰਾਂ ਬਾਰਾਂ ਮਿੰਟ ਵਿੱਚ ਆਪਾਂ ਸ਼ਬਦ ਦੇ ਦਰਸ਼ਨ ਕਰਨੇ ਹੁੰਦੇ। ਸਹਿਜੇ ਜਿਨ ਪ੍ਰਭ ਜਾਨ ਪਛਾਣਿਆ। ਅਸੀਂ ਦੁਨਿਆਵੀ ਤੌਰ ਤੇ ਕਿੰਨੀ ਜਾਣ ਪਛਾਣ ਬਣਾਈ ਆ ਨਾ, ਕੋਸ਼ਿਸ਼ ਕਰਨੇ ਆ ਵੱਧ ਤੋਂ ਵੱਧ ਸਾਡੀ ਪਹਿਚਾਣ ਬਣੇ, ਕਿਤੇ ਚਾਰ ਲੋਕ ਸਾਨੂੰ ਜਾਣਨ। ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਅਸਲ ਵਿੱਚ ਜਿਨ੍ਹਾਂ ਮਨੁੱਖਾਂ ਨੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਆਪਣੀ ਜਾਣ ਪਛਾਣ ਬਣਾ ਲਈ, ਉਹਨਾਂ ਤੇ ਕੀ ਕਿਰਪਾ ਹੋਈ? ਨਾਨਕ ਨਾਮ ਮਿਲੈ ਮਨ ਮਾਨਿਆ। ਇਹ ਹੁੰਦਾ ਵਿਸ਼ਰਾਮ ਜਦੋਂ ਸਹੀ ਲੱਗ ਜੇ ਨਾ, ਫਿਰ ਬਾਣੀ ਦੇ ਅਰਥ ਵੀ ਹੋ ਜਾਂਦੇ ਨੇ। ਕਈ ਵਾਰੀ ਜਲਦੀ ਨਾਲ ਬੰਦਾ ਕਹਿ ਦਿੰਦਾ ਨਾਨਕ ਨਾਮ ਮਿਲੈ ਮਨ ਮਾਨਿਆ। ਇੱਥੇ ਨਾਨਕ ਨਾਮ ਮਿਲੈ, ਉਹਦੇ ਤੇ ਇਹ ਬਖਸ਼ਿਸ਼ ਹੁੰਦੀ ਜਿਹੜਾ ਨਾਮ ਨਾਲ ਜਾਣ ਪਛਾਣ ਬਣਾਉਂਦਾ ਉਹਨੂੰ ਅਸਲ ਤੌਰ ਤੇ ਪਰਮਾਤਮਾ ਦਾ ਨਾਮ ਮਿਲ ਜਾਂਦਾ, ਮਨ ਮਾਨਿਆ।
ਫਿਰ ਉਹਦਾ ਮਨ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਪਤੀਜ ਜਾਂਦਾ। ਸੋ ਸਾਧ ਸੰਗਤ ਆਓ, ਇਹ ਮਨ ਜਿਹੜਾ ਨਾ ਪਤੀਜਣ ਵਾਲਾ ਨਾ, ਇਹ ਸੌਖਿਆਂ ਨਹੀਂ ਪਤੀਜਦਾ। ਗੁਰੂ ਕਿਰਪਾ ਕਰੇ ਰੋਜ਼-ਰੋਜ਼ ਅਰਦਾਸਾਂ ਕਰਨੀਆਂ, ਬਾਣੀ ਪੜ੍ਹਨੀ, ਬਾਣੀ ਨੂੰ ਵਿਚਾਰਨਾ ਤੇ ਅਰਦਾਸ ਜ਼ਰੂਰ ਕਰਨੀ। ਸਾਸ ਬਾਣੀ ਪਿਆਰ ਮੰਗਦੀ ਜੇ, ਪਿਆਰ ਤੋਂ ਬਿਨਾਂ ਕੁਝ ਵੀ ਪ੍ਰਾਪਤ ਹੋਣ ਵਾਲਾ ਨਹੀਂ। ਤਾਂ ਹੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ, ਬੱਧਾ ਚੱਟੀ ਜੋ ਪਰੇ ਨਾ ਗੁਣ ਨਾ ਉਪਕਾਰ। ਜੇ ਬੱਧੇ ਰੁੱਧੇ ਆਪਾਂ ਕੋਈ ਕੰਮ ਕਰਾਂਗੇ, ਨਾ ਤੇ ਆਪਣੇ ਆਪ ਨੂੰ ਕੋਈ ਗੁਣ ਪ੍ਰਾਪਤ ਹੋਣਾ ਤੇ ਨਾ ਹੀ ਕਿਸੇ ਹੋਰ ਨੂੰ ਕੋਈ ਪਰਉਪਕਾਰ ਜਿਹੜਾ ਉਹ ਪ੍ਰਾਪਤ ਹੋਣਾ। ਇਸ ਕਰਕੇ ਚਾਅ ਦੇ ਨਾਲ, ਪਿਆਰ ਦੇ ਨਾਲ, ਤਾਂ ਹੀ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਕੇਵਲ ਇਹ ਸਰੀਰ ਨਹੀਂ ਤਲੀ ਤੇ ਰੱਖ ਕੇ ਆਣਾ, ਆਪਣੀ ਮੱਤ ਜਿਹੜੀ ਆ ਉਹ ਤਲੀ ਤੇ ਰੱਖ ਕੇ ਆ ਜਾਣਾ। ਆਖਿਆ ਆਪਣੀ ਸਿਆਣਪ ਨਾ ਵਰਤੀ, ਇੱਥੇ ਆਪਣੀ ਸਿਆਣਪ ਨੂੰ ਛੱਡ ਕੇ ਗੁਰੂ ਦੀ ਮੱਤ ਲਈ, ਫਿਰ ਤੇਰੇ ਜੀਵਨ ਦਾ ਬੇੜਾ ਪਾਰ ਹੋਣਾ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਤੁਸੀਂ ਮਹਿਸੂਸ ਕਰਦੇ ਹੋਵੋਗੇ। ਇਹੋ ਜਿਹੇ ਸ਼ਬਦ ਆਉਂਦੇ ਨੇ, ਦਿਲ ਤੇ ਨਹੀਂ ਕਰਦਾ ਵਿਚਾਰ ਰੋਕਣ ਨੂੰ, ਪਰ ਪਾਬੰਦੀਆਂ ਹੁੰਦੀਆਂ ਸਾਧ ਸੰਗਤ, ਸਮੇਂ ਅੰਦਰ ਰਹਿ ਕੇ ਆਪਾਂ ਹੋਰ ਵੀ ਕਿਉਂਕਿ ਪ੍ਰੋਗਰਾਮ ਕਰਨੇ, ਜਿਵੇਂ ਲੜੀ ਵਾਰੇ ਜਪਜੀ ਸਾਹਿਬ ਦੇ ਪਾਵਨ ਪਾਠ, ਸੁਖਮਨੀ ਸਾਹਿਬ ਦੇ ਪਾਵਨ ਪਾਠ ਚੱਲ ਰਹੇ ਨੇ, ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਤੇ ਇਸ ਕਰਕੇ ਦਸ ਬਾਰਾਂ ਮਿੰਟ ਵਿੱਚ ਆਪਾਂ ਸ਼ਬਦ ਦੇ ਦਰਸ਼ਨ ਕਰਦੇ ਹਾਂ। ਬਾਕੀ ਜਿਹੜੀ ਵਿਚਾਰ ਉਹ ਐਤਵਾਰ ਬਾਰਾਂ ਤੋਂ ਇੱਕ ਵਜੇ ਤੱਕ ਖੁੱਲ੍ਹ ਕੇ ਵਿਸਤਾਰ ਨਾਲ ਵਿਚਾਰ ਕਰਨ ਦਾ ਇੱਕ ਨਿਮਾਣਾ ਜਿਹਾ ਯਤਨ ਕਰਦੇ ਹਾਂ। ਫਿਰ ਵੀ ਜਲਦੀ ਨਾਲ ਵਿਚਾਰਾਂ ਕਰਦੇ ਹਾਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।